ਮੈਨੂੰ ਕੀਤੀ ਟੀਮ ਚੋਂ ਅੱਜ ਕਿਸੇ ਨੇ ਵੀਡੀਓ ਸੈਂਡ। ਮੈਂ ਤਾਂ ਦੋਸਤੋ ਵੀਡੀਓ ਦੇਖ ਕੇ ਡਰ ਗਈ। ਮੇਰੇ ਤਾਂ ਇਦਾਂ ਜਿੱਦਾਂ ਹੱਥ ਪੈਰ ਠੰਡੇ ਹੋ ਜਾਂਦੇ, ਇਦਾਂ ਹੋ ਗਿਆ। ਉਸ ਤੋਂ ਬਾਅਦ ਮੈਂ ਹਸਬੰਡ ਨੂੰ ਕੀਤੀ ਕਾਲ, ਪਰ ਉਹ ਕਾਲ ਵੀ ਨਾ ਚੱਕਣ ਮੇਰੀ। ਉੱਤੋਂ ਮੈਨੂੰ ਮੁੰਡੇ ਨੇ ਇਦਾਂ ਦੀ ਵੀਡੀਓ ਸੈਂਡ ਕਰ ਦਿੱਤੀ ਤੇ ਨਾ ਕੋਈ ਰਿਪਲਾਈ ਦੇਵੇ। ਕਾਫੀ ਫੋਨ ਲਾਉਣ ਤੋਂ ਬਾਅਦ ਫਿਰ ਮੇਰੀ ਕਾਲ ਚੁੱਕੀ ਹਸਬੰਡ ਨੇ। ਮੈਂ ਉਹਨਾਂ ਨੂੰ ਪਹਿਲਾਂ ਇਹੀ ਪੁੱਛਿਆ, ਮੈਂ ਕਿਹਾ ਤੁਸੀਂ ਠੀਕ ਹੈ? ਉਹਨਾਂ ਨੇ ਬੋਲਿਆ ਠੀਕ ਹੈ, ਮੈਨੂੰ ਕੀ ਹੋਇਆ? ਮੈਂ ਕਿਹਾ ਕਿਸੇ ਨੇ ਮੈਨੂੰ ਵੀਡੀਓ ਸੈਂਡ ਕੀਤੀ ਇੱਥੋਂ ਹੀ ਟੀਮ ਦੇ ਵਿੱਚੋਂ, ਮੈਂ ਕਿਹਾ ਤੁਸੀਂ ਕਿੱਥੇ ਹੋ? ਫਿਰ ਉਹਨਾਂ ਨੇ ਮੈਨੂੰ ਜਵਾਬ ਦਿੱਤਾ, ਕਹਿੰਦੇ ਮੇਰੇ ਸੱਟਾਂ ਵੱਜ ਗਈਆਂ। ਮੈਂ ਕਿਹਾ ਕਿੱਥੇ? ਕਹਿੰਦੇ ਦੇਖ ਮੂੰਹ ਦੇ ਉੱਤੇ। ਮੈਂ ਕਿਹਾ ਸੱਚੀ ਸੱਚੀ ਦੱਸੋ, ਨਾਲੇ ਹੱਥ ਕਿਹਦਾ ਆਈ ਜਾਂਦਾ ਬਾਰ-ਬਾਰ ਕੈਮਰੇ ਦੇ ਮੂਹਰੇ? ਤੇ ਫਿਰ ਇਹਨਾਂ ਨੇ ਮੈਨੂੰ ਜਾ ਕੇ ਦੱਸਿਆ ਕਿ ਨਹੀਂ, ਗਾਣੇ ਦਾ ਸ਼ੂਟ ਚੱਲਦਾ ਪਿਆ ਪਾਗਲ, ਮੈਂ ਠੀਕ ਆ। ਬਈ ਫਿਰ ਮੇਰੇ ਸਾਹ ਦੇ ਵਿੱਚ ਸਾਹ ਆਇਆ। ਮੈਂ ਕਿਹਾ ਇਦਾਂ ਦੀਆਂ ਵੀਡੀਓ ਨਹੀਂ ਮੈਨੂੰ ਸੈਂਡ ਕਰਨੀਆਂ ਬਿਲਕੁਲ ਵੀ। ਮੇਰੀ ਸ਼ਕਲ ਦੇਖਣ ਤੋਂ ਬਾਅਦ ਦੇਖੋ ਇਹਨਾਂ ਨੇ ਕੀ ਜਵਾਬ ਦਿੱਤਾ।
ਤਾਂ ਮੇਕਅਪ ਕਰਦੇ ਆ ਪਾਗਲ, ਸੱਟਾਂ ਥੋੜੀ ਲੱਗੀਆਂ, ਮੇਕਅਪ ਹੋ ਰਿਹਾ।
ਹਾਂ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਏਦਾਂ ਲੱਗਦਾ ਪਿਆ ਐਨ ਜਿੱਦਾਂ ਸੱਟਾਂ ਲੱਗ।
ਹੈਰੀ ਹੈਰੀ ਫਾਈਨਲ ਕਰੋ ਮੈਨੂੰ ਯਾਰ। ਬਸ ਸਹੀ ਹੈ, ਇੱਥੇ ਆਪੂ ਦੂਜੀ ਸੈੱਟ ਹੋ ਗਈ, ਠੀਕ ਆ, ਥੋੜੀ ਹੋਰ।
ਗੱਲਾਂ ਕਰਦੇ ਕਰਦੇ ਹੀ ਉੱਥੇ ਆ ਗਏ ਵੀਡੀਓ ਡਾਇਰੈਕਟਰ। ਮੈਂ ਕਿਹਾ ਇਹ ਕੀ ਨਵੀਂ ਕਮੀਜ਼ ਤੇ ਹੀ ਕੱਟ ਪਾ ਦਿੱਤਾ? ਕਹਿੰਦੇ ਇਹ ਵੀ ਗਾਣੇ ਦੇ ਸ਼ੋਟ ਦੇ ਵਿੱਚ ਆ। ਤੁਸੀਂ ਦੇਖੋ ਜਿੱਦਾਂ ਗਾਣੇ ਦੇ ਸ਼ੋਟ ਦੇ ਵਿੱਚ ਇਦਾਂ ਲੱਗਦਾ ਨਾ ਸਾਨੂੰ ਕਿ ਐਨ ਓਰੀਜਨਲ ਜਿੱਦਾਂ ਬੰਦੇ ਦੇ ਨਾ ਗੋਲੀ ਵੱਜੀ ਹੁੰਦੀ, ਸਾਨੂੰ ਇਦਾਂ ਲੱਗਦਾ ਵੀ ਹਾਏ ਬੰਦੇ ਤੇ ਕਿੱਦਾਂ ਗੋਲੀ ਵੱਜ ਗਈ, ਐਨ ਜਿੱਦਾਂ ਬਲੱਡ ਬਲੁੱਡ ਹੋ ਜਾਂਦਾ ਕੱਪੜਿਆਂ ਦੇ ਉੱਤੇ, ਸੇਮ ਇਦਾਂ ਦਾ ਸੀਨ ਹੋਣਾ ਆ। ਤੇ ਦੇਖਣ ਨੂੰ ਵੀ ਬਿਲਕੁਲ ਓਰੀਜਨਲ ਲੱਗਦਾ ਆ, ਇਦਾਂ ਲੱਗਦਾ ਕਿ ਸੱਚੀ ਜਿੱਦਾਂ ਬੰਦੇ ਦੇ ਗੋਲੀ ਵੱਜੀ ਹੁੰਦੀ ਹੈ। ਮੈਂ ਹਸਬੰਡ ਨੂੰ ਪੁੱਛਿਆ ਕਿ ਜਿਹੜਾ ਗਾਣਾ ਤੁਸੀਂ ਸ਼ੂਟ ਕਰਦੇ ਪਏ ਆ, ਗਾਣੇ ਦਾ ਕੀ ਨਾਮ ਆ? ਤੇ ਗਾਣੇ ਦਾ ਨਾਮ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਗਾਣੇ ਦਾ ਨਾਮ ਹੈਗਾ ਆ ਕੁੱਤੀ ਰਲ ਗਈ ਚੋਰਾਂ ਨਾਲ। ਮੈਂ ਕਿਹਾ ਇਹ ਕਿਹੜਾ ਟਾਈਟਲ ਹੋਇਆ ਗਾਣੇ ਦਾ? ਕਹਿੰਦੇ ਨਹੀਂ ਨਹੀਂ, ਇਹਨੂੰ ਹਲੇ ਇੰਗਲਿਸ਼ ਦੇ ਵਿੱਚ ਕਰਨਾ ਅਸੀਂ, ਇਹ ਤੁਹਾਨੂੰ ਅਸੀਂ ਪੰਜਾਬੀ ਦੇ ਵਿੱਚ ਦੱਸਿਆ ਆ। ਫਿਰ ਮੈਂ ਕਿਹਾ ਠੀਕ ਆ। ਇੰਨੇ ਨੂੰ ਆ ਗਏ ਉੱਥੇ ਹੈਰੀ ਭਾਜੀ। ਮੈਂ ਕਿਹਾ ਹੈਰੀ ਭਾਈ ਗਾਣਾ ਸੁਣਾ ਦਿਓ ਜਿਹੜਾ ਤੁਹਾਡਾ ਹੁਣੀ ਨਿਊ ਆਇਆ। ਭਾਜੀ ਕਹਿੰਦੇ ਨਹੀਂ, ਗਾਣਾ ਤੁਹਾਡੇ ਲਈ ਬਣਾਇਆ, ਤੁਸੀਂ ਸੁਣਾਓ। ਮੈਂ ਕਿਹਾ ਮੈਨੂੰ ਤਾਂ ਬਸ ਇੱਕ ਲਾਈਨ ਹੀ ਆਂਦੀ ਗਾਣੇ ਦੀ, ਫਾਇਰ ਦੀ ਆਵਾਜ਼ ਉੱਤੇ ਮਾਰੇ ਠੁਮਕਾ, ਤੜਕੇ ਨੂੰ ਲੈ ਦੂ ਕੰਗਣਾ ਤੇ ਝੁਮਕਾ। ਬਹੁਤ ਸੋਹਣਾ ਗਾਣਾ ਆ ਭੰਗੜੇ ਵਾਲਾ, ਗਾਣੇ ਦਾ ਨਾਮ ਆ ਠੁਮਕਾ। ਗੱਲਾਂ ਬਾਤਾਂ ਕਰਦੇ ਹੋਏ ਇੱਧਰ ਗੋਲੀ ਦਾ ਨਿਸ਼ਾਨ ਬਣਾਉਣਾ ਸ਼ੁਰੂ ਹੋ ਗਏ। ਵੀ ਮੈਂ ਇੱਕ ਦੇਖਿਆ ਕਿ ਕੰਮ ਜਿਹੜਾ ਮਰਜ਼ੀ ਹੋਵੇ, ਕੰਮ ਸਾਰੇ ਹੀ ਔਖੇ ਹੁੰਦੇ ਆ। ਮੈਂ ਕਿਹਾ ਮੇਕਅਪ ਕਰਨਾ ਵੀ ਸੌਖਾ ਨਹੀਂ ਹੈਗਾ, ਜਿਸ ਹਿਸਾਬ ਨਾਲ ਬੰਦੇ ਦੇ ਉੱਤੇ ਇਹਨਾਂ ਨੇ ਆਪਣੀ ਕਲਾਕਾਰੀ ਦਿਖਾਣੀ ਹੈ ਕਿ ਸੇਮ ਇਦਾਂ ਲੱਗਣਾ ਹੈ ਕਿ ਜਿੱਦਾਂ ਅਸਲੀ ਦੇ ਵਿੱਚ ਗੋਲੀ ਵੱਜੀ ਹੁੰਦੀ ਹੈ ਹਨਾ। ਦੇਖੋ ਲੱਗਦਾ ਪਿਆ ਜਿੱਦਾਂ ਇੱਦਾਂ ਜਿੱਦਾਂ ਸ਼ੇਕ ਜਿਹਾ ਵੀ ਹੁੰਦਾ ਗੋਲੀ ਵੱਜਣ ਦਾ ਨਾ, ਦੇਖ ਸੇਮ ਨਿਸ਼ਾਨ ਵੀ ਇਦਾਂ ਦਾ ਆਂਦਾ ਪਿਆ ਆ। ਤੇ ਬਾਅਦ ਦੇ ਵਿੱਚ ਸਾਰਾ ਜੋ ਖੂਨ ਦੇ ਨਾਲ ਕੱਪੜੇ ਲਿਬੜ ਜਾਂਦੇ ਆ, ਸੇਮ ਉਦਾਂ ਦਾ ਬਣ ਗਿਆ ਆ। ਫਾਈਨਲੀ ਇੱਕ ਲੁੱਕ ਹੋ ਗਈ ਆ ਤਿਆਰ। ਬਸ ਮੈਨੂੰ ਦੇਖਣ ਨੂੰ ਅਜੀਬ ਜਿਹੀ ਲੱਗਦੀ ਤੇ ਡਰ ਵੀ ਲੱਗਦਾ ਪਿਆ ਦੇਖ ਕੇ।
ਲੈ ਵੀ ਮਿੱਤਰੋ, ਬਹੁਤ ਘੈਂਟ ਗਾਣੇ ਦਾ ਸ਼ੂਟ ਹੋ ਰਿਹਾ ਆ ਤੇ ਆਰੇ ਰੌਣਕਾਂ ਸਾਰਿਆਂ ਨੇ ਲਾਈਆਂ ਆ। ਇੱਧਰ ਮਾਵੀ ਰੈਕਡ ਵਾਲੇ ਪ੍ਰੋਡਿਊਸਰ ਭਾਜੀ ਆਪਣੇ ਤੇ ਹੈਰੀ ਕਾਲੋਂ ਹੈਰੀ ਕਾਲੋਂ ਡਾਇਰੈਕਟ ਕਰ ਰਿਹਾ ਆਪਣੇ ਤੋਂ ਨੂੰ ਤੇ ਡੀਓਪੀ ਕਰ ਰਿਹਾ ਸਵਾਮੀ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਉਹ ਯਾਰ ਇਹਨਾਂ ਸੱਟਾਂ ਟੁੱਟਾਂ ਬਹੁਤ ਲਾਤੀਆਂ ਮੇਰੇ।